ਕਬੂਤਰਬਾਜ਼ੀ ਸ਼ਾਇਦ ਜਿਨ੍ਹਾਂ ਲੋਕਾਂ ਨੂੰ ਇਹਦੇ ਬਾਰੇ ਗਿਆਨ ਨਹੀਂ, ਉਹ ਇਹਨੂੰ ਇੱਕ ਆਮ ਖੇਡ ਸਮਝਦੇ ਹੋਣਗੇ, ਕਿਉਂਕਿ ਜਿਹੜੀ ਗੱਲ ਬਾਰੇ ਗਿਆਨ ਨਹੀਂ ਹੁੰਦਾ ਉਹਦੇ ਬਾਰੇ ਬੋਲਣਾ, ਉਹਦੇ ਬਾਰੇ ਸਮਝਣਾ ਔਰ ਲੋਕਾਂ ਦੇ ਵਿੱਚ ਪ੍ਰਚਾਰ ਕਰਨਾ ਔਖਾ ਹੋ ਜਾਂਦਾ ਹੈ। ਕਬੂਤਰਬਾਜ਼ੀ ਇੱਕ ਪੁਰਾਤਨ ਖੇਡ ਹੈ, ਰਾਜਾ ਮਹਾਰਾਜਿਆਂ ਦੀ ਖੇਡ। ਵੈਸੇ ਸਿਆਣਿਆਂ ਦਾ ਕਥਨ ਹੈ ਕਿ ਜਦੋਂ ਜ਼ਿੰਦਗੀ ਦੇ ਵਿੱਚੋਂ ਸ਼ੌਕ ਖਤਮ ਹੋ ਜਾਣ, ਜ਼ਿੰਦਗੀ ਦੇ ਵਿੱਚੋਂ ਸ਼ੌਕ ਖਤਮ ਹੋ ਜਾਣ ਤਾਂ ਜ਼ਿੰਦਗੀ ਬੇਅਸਰ ਹੋ ਜਾਂਦੀ ਹੈ, ਉਹਦਾ ਕੋਈ ਮਾਇਨਾ ਨਹੀਂ ਰਹਿ ਜਾਂਦਾ, ਬੇਮਾਇਨੇ ਹੋ ਜਾਂਦੀ ਹੈ। ਸੋ ਹਰੇਕ ਬੰਦੇ ਦੇ ਜ਼ਿੰਦਗੀ ਦੇ ਵਿੱਚ ਸ਼ੌਕ ਹੋਣੇ ਚਾਹੀਦੇ ਆ। ਮੈਂ ਸਵੇਰੇ ਦੇਖ ਰਿਹਾ ਸੀ, ਮੈਂ ਸੈਰ ਤੇ ਗਿਆ ਸੀ, ਛੇ ਵਜੇ ਤੋਂ ਪਹਿਲਾਂ ਜਿੰਨੇ ਵੀ ਸਾਡੇ ਇਸ ਪਾਰਟੀਸਪੇਟਰ ਹੈਗੇ ਆ ਇਸ ਫੰਕਸ਼ਨ ਦੇ, ਉਹ ਛੇ ਵਜੇ ਪਤਾ ਨਹੀਂ ਕਿੱਡੀ ਕਿੱਡੀ ਦੂਰੋਂ ਮੋਟਰਸਾਈਕਲਾਂ ਤੇ ਪਹੁੰਚ ਰਹੇ ਸੀ। ਉਹਨਾਂ ਦੇ ਵਿੱਚ ਇੱਕ ਜਨੂੰਨ ਹੈ, ਇੱਕ ਜਜ਼ਬਾ ਹੈ ਇਹ ਖੇਡ ਦੇ ਪ੍ਰਤੀ, ਬਹੁਤ ਵਧੀਆ ਲਗਾਅ ਹੈ ਉਹਨਾਂ ਦਾ। ਉਹ ਨਸ਼ਿਆਂ ਤੋਂ, ਹੋਰ ਸਮਾਜਿਕ ਕੁਰਿਹਤਾਂ ਤੋਂ ਦੂਰ ਹੋ ਕੇ ਮੁੰਡੇ, ਸਾਡੀ ਨੌਜਵਾਨ ਪੀੜ੍ਹੀ ਇਸ ਪਾਸੇ ਲੱਗੇ ਹੈ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰ ਮੇਰੀ ਇੱਕ ਬੇਨਤੀ ਹੈ ਕਿ ਜਿੰਨਾ ਵੀ ਜਿਸ ਵੀ ਜੋ ਵੀ ਕਾਰਜ ਦੇ ਵਿੱਚ ਜਿਹੜਾ ਬੰਦਾ ਪਵੇ, ਉਹਨੂੰ ਬੜੀ ਇਮਾਨਦਾਰੀ ਨਾਲ, ਲਗਨ ਨਾਲ ਤੇ ਮਿਹਨਤ ਨਾਲ ਕਰਨਾ ਚਾਹੀਦਾ ਹੈ। ਸੋ ਕੁਝ ਪਿੰਡ ਦੇ ਵਿੱਚੋਂ ਵੀ ਇੱਕ ਦੋ ਗੱਲਾਂ ਮੇਰੇ ਕੋਲ ਆਈਆਂ ਸੀ ਕਿ ਸ਼ਾਮ ਨੂੰ ਲੇਟ ਐਟ ਨਾਈਟ ਜਦੋਂ ਵੀ ਇਹ ਗੇਮ ਖਤਮ ਹੋਣੀ ਹੈ, ਕਿਸਮਤ ਵਾਲਿਆਂ ਨੇ ਜਿੱਤਣਾ ਹੈ ਔਰ ਕਿਸਮਤ ਵਾਲਿਆਂ ਨੇ ਹਾਰਨਾ। ਜਿੱਤ ਹਾਰ ਕੋਈ ਮਾਇਨਾ ਨਹੀਂ ਰੱਖਦੀ ਹੁੰਦੀ ਹੈ, ਸ਼ੌਕ ਹੈ। ਪਰ ਨਗਰ ਵੱਲੋਂ ਇੱਕ ਬੇਨਤੀ ਆ ਹੱਥ ਜੋੜ ਕੇ ਜਿੰਨੇ ਵੀ ਪਾਰਟਿਸਪੇਟਰ ਇਸ ਨਗਰ ਗੇਮ ਦੇ ਵਿੱਚ ਪਹੁੰਚੇ ਹੈ ਕਿ ਉਦੋਂ ਪਲੀਜ਼ ਹੁੱਲੜਬਾਜ਼ੀ ਨਾ ਕੀਤੀ ਜਾਵੇ, ਗਲੀਆਂ ਬਾਜ਼ਾਰਾਂ ਦੇ ਵਿੱਚ ਹੁੱਲੜਬਾਜ਼ੀ ਨਾ ਕੀਤੀ ਜਾਵੇ, ਤਾਂ ਕਿ ਜਿਹੜਾ ਸਾਡਾ ਛੋਟਾ ਵੀਰ ਹੈਪੀ ਹੈ, ਪ੍ਰੇਮ ਹੈ, ਸਾਡਾ ਵੀਰ ਤੋਤਾ ਹੈ, ਨਗਰ ਦੇ ਵਿੱਚ ਇਹਨਾਂ ਦਾ ਬਹੁਤ ਵਧੀਆ ਸਨਮਾਨ ਹੈ, ਬਹੁਤ ਵਧੀਆ ਪਰਿਵਾਰ ਹੈ। ਇਸ ਪਰਿਵਾਰ ਦੇ ਵਿੱਚੋਂ ਹੀ ਸਰਦਾਰ ਨਾਥਾ ਸਿੰਘ ਜੀ ਬਲਾਕ ਸੰਮਤੀ ਦੇ ਮੈਂਬਰ ਹੈ। ਇਸ ਪਰਿਵਾਰ ਦੇ ਵਿੱਚੋਂ ਹੀ ਸਾਡੇ ਨਗਰ ਦੇ ਮੁਖੀ ਡਾਕਟਰ ਹਰਕੇਸ਼ ਸਿੰਘ ਜੀ, ਜਿਹੜੇ ਆਮ ਪਾਰਟੀ ਦੇ ਮੁਖੀ ਹੈ, ਉਹ ਵੀ ਇਸ ਪਰਿਵਾਰ ਦੇ ਵਿੱਚੋਂ ਹੈ। ਸਨਮਾਨਯੋਗ ਪਰਿਵਾਰ ਹੈ। ਕੱਲ ਨੂੰ ਮੁੰਡੇ ਬੜੀ ਦੂਰੋਂ ਦੂਰੋਂ ਆਈ ਆ, ਮੈਨੂੰ ਲੱਗਦਾ ਵੀ ਦੋ ਸੌ ਮੁੰਡਾ ਹੋਊਗਾ ਜਿਹੜਾ ਇਸ ਵਿੱਚ ਪਾਰਟਿਸਿਪੇਟ ਕਰ ਰਿਹਾ ਹੈ। ਮੇਰੀ ਸਾਰਿਆਂ ਕੋਲੇ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਇਹੋ ਜਿਹੀ ਹੁੱਲੜਬਾਜ਼ੀ ਨਾ ਆਵੇ ਜਿਨ੍ਹਾਂ ਦਾ ਹੈਪੀ ਸਿੰਘ ਦੇ ਪਰਿਵਾਰ ਨੂੰ ਕੋਈ ਉਲਾਂਭਾ ਆ ਜੇ। ਸੋ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਇਹੀ ਚਾਹੂੰਗਾ ਪ੍ਰਮਾਤਮਾ ਤੁਸੀਂ ਜਿਸ ਗੇਮ ਨਾਲ ਜੁੜੇ ਹੋ ਦਿਨ ਰਾਤ ਦੁੱਗਣੀ ਔਰ ਰਾਤ ਚੌਗਣੀ ਤਰੱਕੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਨੰਬਰਦਾਰ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਵਿਚਾਰ ਰੱਖੇ। ਮੈਂ ਵੀ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਬਾਈ ਜੀ, ਜੋ- ਜੇ ਤਾਂ ਦੂਸਰ ਲੱਗੀ ਫਿਰ ਤਾਂ ਵੱਖਰੀ ਗੱਲ ਹੈ, ਸਵੇਰੇ ਹੋ ਜੂਗੀ। ਜੇ ਅੱਜ ਹੀ ਕਲੀਅਰ ਹੁੰਦਾ ਹੈਗਾ ਇਹ ਆਪਣਾ ਜਿਹੜਾ ਅ, ਬਾਜੀ ਦਾ ਪ੍ਰੋਗਰਾਮ ਹੈ, ਤਾਂ ਵੀਰ ਬਣ ਕੇ ਆਪਦੇ ਜਿਹੜੇ ਕਬੂਤਰ ਨੇਗੇ ਬੜੇ ਪਿਆਰ ਨਾਲ ਜਿੱਥੇ ਮਰਜ਼ੀ ਤਾਰ ਲਿਓ।